ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਕੁਝ ਕੁ ਵਿਚਾਰ ਕਰਦੇ ਹਾਂ ਪੰਥ ਦੇ ਪ੍ਰਚਾਰਕਾਂ ਵਾਸਤੇ। ਜਿਵੇਂ ਗੁਰੂ ਸਾਹਿਬ ਜੀ ਮਹਾਰਾਜ, ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਜਦੋਂ ਵੀ ਉਦਾਸੀ ਦੇ ਉੱਤੇ ਜਾਂਦੇ ਸੀ ਤੇ ਉਹ ਉੱਥੇ ਉਦਾਸੀ ਦੇ ਉੱਤੇ ਜਿਹੜੇ ਉਹਨਾਂ ਦੇ ਨਾਲ ਗੁਰਸਿੱਖ ਪਿਆਰੇ ਪਿਆਰ ਕਰਦੇ ਸਨ ਨਾ, ਮਹਾਰਾਜ ਸਾਹਿਬ ਜੀ ਉਹਨਾਂ ਨੂੰ ਪ੍ਰਚਾਰਕ ਥਾਪ ਕੇ ਤੇ ਅੱਗੇ ਉਹਨਾਂ ਨੂੰ ਕਹਿੰਦੇ ਹੁੰਦੇ, ਗੁਰੂ ਨਾਨਕ ਦੇ ਦਰਬਾਰ ਦਾ, ਉਹ ਸਿੱਖੀ ਦਾ, ਸੱਚੀ ਸੁੱਚੀ ਦਾ ਤੁਸੀਂ ਪ੍ਰਚਾਰ ਕਰੋ। ਔਰ ਉਹਨਾਂ ਨੇ ਸਿੱਖੀ ਦਾ ਪ੍ਰਚਾਰ ਕਰਨਾ। ਇੱਦਾਂ ਹੀ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਵੀ ਜਦੋਂ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ 'ਚ ਆਏ ਤੇ ਗੁਰੂ ਸਾਹਿਬ ਜੀ ਨੇ ਕੋਲ ਬਿਠਾ ਕੇ ਉਹਨਾਂ ਦੇ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਈ। ਗੁਰੂ ਨਾਨਕ ਸਾਹਿਬ ਜੀ ਨੂੰ ਲੱਗਿਆ ਵੀ ਇਹ ਬਹੁਤ ਜ਼ਿਆਦਾ ਆਗਿਆਕਾਰੀ ਆ, ਗੁਰੂ ਨਾਨਕ ਸਾਹਿਬ ਮਹਾਰਾਜ ਪਰਮੇਸ਼ਰ ਵਾਹਿਗੁਰੂ ਦੀ ਬੰਦਗੀ ਕਰਨ ਵਾਲੇ ਆ। ਗੁਰੂ ਅੰਗਦ ਸਾਹਿਬ ਜੀ ਮਹਾਰਾਜ ਨੂੰ ਗੁਰਤਾ ਗੱਦੀ ਤੇ ਬਿਠਾਲਤਾ। ਇੱਦਾਂ ਹੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ 12 ਸਾਲ ਗਾਗਰੀ ਢੋਈ, 12 ਸਾਲ। ਔਰ 12 ਸਾਲ ਗਾਗਰੀ ਢੋ ਕੇ ਗੁਰੂ ਨਾਨਕ ਦੇ ਦਰਬਾਰ ਦਾ ਇੱਕ ਕੂਕਰ ਬਣੇ। ਉਹ ਤੋਂ ਗਾਂਹ ਗੁਰੂ ਸਾਹਿਬ ਮਹਾਰਾਜ ਨੇ ਉਹਨਾਂ ਦੀ ਪ੍ਰਚਾਰ ਦੀ ਡਿਊਟੀ ਲਾਤੀ ਤੇ ਗੁਰੂ ਨਾਨਕ ਦੇ ਦਰਬਾਰ ਦਾ, ਉਹ ਸਿੱਖੀ ਦਾ, ਸੱਚੀ ਸੁੱਚੀ ਦਾ ਪ੍ਰਚਾਰ ਕਰਨਾ ਚਾਲੂ ਕਰਤਾ। ਔਰ ਗੁਰੂ ਅਮਰਦਾਸ ਮਹਾਰਾਜ ਜੀ ਨੇ ਅੱਗੇ ਚੱਲਦਿਆਂ ਚੱਲਦਿਆਂ ਔਰ ਇਸੇ ਪ੍ਰਥਾ ਨੂੰ ਅੱਗੇ ਕਾਇਮ ਕਰਦਿਆਂ ਦਸਾਂ ਹੀ ਪਾਤਸ਼ਾਹੀਆਂ ਨੇ ਜਿਹੜਾ ਉਹ ਪ੍ਰਚਾਰਕ ਵੀ ਥਾਪੇ। ਆਪਾਂ ਨੂੰ ਆਮ ਇਤਿਹਾਸ ਦੇ ਵਿੱਚੋਂ ਪਤਾ ਹੋਣਾ, ਮੈਂ ਥੋੜ੍ਹ ਥੋੜ੍ਹੀਆਂ ਘਟਨਾਵਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ, ਬਹੁਤੀ ਲੰਬੇਰੀ ਵਿਚਾਰ ਨਹੀਂ ਕਰ ਸਕਦੇ ਕਿਉਂਕਿ ਮੈਂ ਥੋੜ੍ਹਾ ਆਪ ਜੀਆਂ ਦੇ ਨਾਲ ਜਿਹੜੀ ਵਿਚਾਰ ਕਰਨੀ ਆ। ਵੀ ਅੱਜ ਕਈ ਵੀਰ ਜਿਹੜੇ ਆ, ਉਹਨਾਂ ਨੂੰ ਇਹ ਲੱਗਦਾ ਆ ਵੀ ਉਹ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਜਿਹੜੇ ਘਰ ਦੇ ਪ੍ਰਚਾਰਕ ਆ, ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਸਿੱਖੀ ਦਾ ਪ੍ਰਚਾਰ ਕੀਤਾ ਹੁੰਦਾ, ਪਹਿਲਾਂ ਵਿੱਦਿਆ ਪ੍ਰਾਪਤ ਕਰਦੇ ਆ, ਗੁਰਬਾਣੀ ਨੂੰ ਪੜ੍ਹਦੇ ਆ, ਗੁਰਬਾਣੀ ਨੂੰ ਸਮਝਦੇ, ਉਹਦੇ ਸਰਲ ਅਰਥਾਂ ਨੂੰ ਸਮਝਦੇ ਆ, ਫਿਰ ਉਹ ਪੰਥ ਦਾ ਪ੍ਰਚਾਰ ਕਰਦੇ ਆ, ਉਸ ਗੁਰਸਿੱਖੀ ਦਾ, ਉਸ ਸੱਚੇ ਰਹਿਬਰ ਦਾ, ਉਸ ਅਕਾਲ ਪੁਰਖ ਜਿਹਨੂੰ ਇੱਕ ਓੰਕਾਰ ਆਪਾਂ ਕਹਿੰਦੇ ਆ, ਉਹਦਾ ਪ੍ਰਚਾਰ ਕਰਦੇ ਆ ਸੰਸਾਰ ਭਰ ਦੇ ਵਿੱਚ। ਔਰ ਕਈ ਵਾਰੀ ਕਈ ਵੀਰ ਜਿਹੜੇ ਆ ਕਾਫੀ ਸਮੇਂ ਲੰਮੇ ਤੋਂ ਪ੍ਰਚਾਰਕਾਂ ਬਾਬਤ ਜਿੱਦਾਂ ਕਹਿ ਲਓ ਵੀ ਤੇ ਇਹਨਾਂ ਨੇ ਬੋਲਣਾ ਹੁੰਦਾ, ਤੇ ਆ ਪਿੱਛੇ ਜਿਹਾ ਵੀ ਮੈਂ ਇੱਕ ਵੀਡੀਓ ਸਰਵਣ ਕੀਤੀ। ਵੈਸੇ ਬਹੁਤ ਸਾਰੀਆਂ ਵੀਡੀਓ ਪ੍ਰਚਾਰਕਾਂ ਦੇ ਹੱਕ 'ਚ ਨਹੀਂ, ਇਹਨਾਂ ਨੂੰ ਬਿਲਕੁਲ ਦੱਬਣ ਵਾਸਤੇ ਹੀ ਆਉਂਦੀਆਂ। ਉਹ ਵੀਰ ਨੇ ਵੀਡੀਓ ਬਣਾਈ ਤੇ ਉਹ ਵੀਡੀਓ ਦਾ ਕਲਿੱਪ ਮੇਰੇ ਕੋਲ ਵੀ ਆਇਆ। ਕਹਿੰਦੇ ਵੀ ਗੁਰੂ ਨਾਨਕ ਸਾਹਿਬ ਦੇ ਜਿਹੜੇ ਪ੍ਰਚਾਰਕ ਆ ਜਿਹੜੇ, ਉਹ ਵੀ ਕਹਿੰਦੇ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਪੈਸੇ ਲੈਂਦੇ ਆ। ਤੇ ਉਹ ਜਿਹੜਾ ਵੀਰ ਕਹਿ ਰਿਹਾ ਆ, ਉਹ ਇੱਕ ਦਾ ਤੇ ਚੈਨਲ ਆ ਜਿਹੜਾ ਸਵਾਲ ਪੁੱਛ ਰਿਹਾ, ਤੇ ਦੂਸਰਾ ਜਿਹੜਾ ਵੀਰ ਆ ਉਹ ਪੱਗ ਬੰਨ੍ਹਦਾ। ਔਰ ਉਹ ਪੱਗ ਬੰਨ੍ਹਦਾ ਆ ਤੇ ਉਹ ਕਹਿੰਦਾ ਵੀ ਮੈਂ ਫ੍ਰੀ ਦੇ ਵਿੱਚ ਲੋਕਾਂ ਨੂੰ ਪੱਗ ਬੰਨ੍ਹਣੀ ਸਿਖਾਉਣਾ।
ਤੇ ਭਈ ਜਿਹੜੇ ਪ੍ਰਚਾਰਕ ਆ, ਉਹ ਪੈਸੇ ਲੈ ਕੇ ਸਿੱਖੀ ਦਾ ਪ੍ਰਚਾਰ ਕਰਦੇ ਆ। ਮੈਂ ਉਸੇ ਵੀਰ ਨੂੰ ਜਾਂ ਹੋਰ ਵੀ ਜਿਹੜੇ ਵੀਰ ਆ ਜਿਨ੍ਹਾਂ ਨੂੰ ਪ੍ਰਚਾਰਕਾਂ ਪ੍ਰਤੀ ਬਹੁਤ ਜ਼ਿਆਦਾ ਅਲਰਜੀ ਆ, ਜਿਨ੍ਹਾਂ ਨੂੰ ਤੰਗੀ ਆ ਪ੍ਰਚਾਰਕਾਂ ਬਾਬਤ, ਇਹ ਕਦੇ ਆਪ ਵੀ ਦੱਸ ਦਿਆ ਕਰਨ ਵੀ ਇਹ ਜਿਹੜੀਆਂ ਗੱਲਾਂ ਕਰਦੇ ਆ ਵੀ ਇਹਨਾਂ ਦੇ ਵਿਆਹ ਹੋਏ ਤੇ ਤਾਂ ਗ੍ਰੰਥੀ ਸਿੰਘ ਦੀ ਲੋੜ ਪੈਂਦੀ, ਜਿਹੜਾ ਪੜ੍ਹਨੀ ਪਹਿਲਾਂ ਬਾਣੀ ਸਿੱਖਦਾ, ਕਿਸੇ ਦੇ ਕੋਲ ਬਹਿੰਦਾ, ਪ੍ਰਚਾਰ ਸਿੱਖਦਾ, ਫਿਰ ਅਰਦਾਸ ਕੰਠ ਕਰਦਾ, ਫਿਰ ਉਹ ਬਾਣੀਆਂ ਨੂੰ ਕੰਠ ਕਰਕੇ। ਤੇ ਇਹਨਾਂ ਦਾ ਕੋਈ ਕਾਰਜ ਤੇ ਮੰਨ ਲਓ ਪਾਠੀਆਂ ਤੋਂ ਬਿਨਾਂ ਜਾਂ ਪ੍ਰਚਾਰਕ ਕਹਿ ਲਈਏ ਆਪਾਂ, ਸੇਮ ਹੀ ਆ, ਵੀ ਇਹਨਾਂ ਤੋਂ ਬਿਨਾਂ ਇਹਨਾਂ ਦਾ ਆਪ ਦਾ ਤੇ ਕੋਈ ਕਾਰਜ ਹੁੰਦਾ ਨਹੀਂ। ਤੇ ਆਪ ਹੀ ਨਹੀਂ, ਜਿਹੜੇ ਆ ਵਿਆਹ ਵੀ ਕਰਾਉਣੇ ਤੇ ਉਦੋਂ ਵੀ ਪਾਠੀ ਸਿੰਘ ਦੀ ਲੋੜ ਪੈਂਦੀ ਆ, ਤੇ ਲਾਵਾਂ ਪੜ੍ਹਨ ਵਾਸਤੇ ਨਾਲ ਕੀਰਤਨੀਆਂ ਦੀ ਲੋੜ ਪੈਂਦੀ ਆ। ਫਿਰ ਵਿਰੋਧਤਾ ਪ੍ਰੋਧਤਾ ਜਾਣੀ ਕਿਹੜੀ ਚੀਜ਼ ਦੀ ਕਰਦੇ ਆ? ਪੱਗ ਬੰਨ੍ਹਣ ਦੀ ਗੱਲ ਆਪਾਂ ਕਰ ਲਈਏ ਵੀ ਪਹਿਲੀ ਗੱਲ ਤਾਂ ਪੰਜਾਬੀ ਵਿਰਸੇ ਦੀ ਪੱਗ ਆ, ਤੇ ਜਿਹੜੀ ਪੱਗ ਆ ਉਹ ਬੰਨ੍ਹਦੇ ਆ ਤੇ ਉਹ ਹਰੇਕ ਹੀ ਤਕਰੀਬਨ ਤਕਰੀਬਨ ਜਿੱਦਾਂ ਦੀ ਕਿਸੇ ਨੂੰ ਆਉਂਦੀ ਸੀਗੀ ਪੱਗ, ਉੱਦਾਂ ਦੀ ਬੰਨ੍ਹਦੇ ਸੀ। ਜਦੋਂ ਫਿਰ ਅੰਗਰੇਜ਼ਾਂ ਨੇ ਫੌਜ ਬਣਾਈ ਆ ਤੇ ਫੌਜ ਬਣਾ ਕੇ ਪਹਿਲਾਂ ਤਾਂ ਗੋਲ ਹੀ ਦਸਤਾਰਾਂ ਸਜਾਉਂਦੇ ਸੀਗੇ। ਗੋਲ ਦਸਤਾਰ ਸਿੰਘ ਦੇ ਹੁੰਦੀ ਆ, ਅੰਮ੍ਰਿਤਧਾਰੀ ਗੁਰਸਿੱਖ ਪਿਆਰੇ ਦੇ ਦਸਤਾਰ ਸਜਦੀ ਆ, ਜਿਹਨੂੰ ਦਸਤਾਰ ਵੀ ਕਹਿੰਦੇ ਹੁੰਦੇ ਆ। ਭਈ ਆਪਾਂ ਨੂੰ ਸਰਲ ਭਾਸ਼ਾ 'ਚ ਦਸਤਾਰ ਕਹਿੰਦੇ ਆ। ਜਿਹੜਾ ਆਮ ਪੰਜਾਬੀ ਆ ਉਹ ਪੱਗ ਬੰਨ੍ਹਦਾ। ਤੇ ਜਿਹੜੀ ਇਹ ਪੱਗ ਦਾ ਰੂਪ ਬਦਲਿਆ ਦਸਤਾਰ ਦਾ ਤੇ ਹਮੇਸ਼ਾ ਗੋਲ ਹੀ ਰਿਹਾ। ਤੇ ਮੈਂ ਇਹ ਦੇਖਦਾ ਸੀ ਭਈ ਜਦੋਂ ਬਾਬਾ ਜੀ ਨੇ ਸਿਰ ਦੇ ਉੱਤੇ ਆਪਣੇ ਸਜਾਇਆ, ਦਮਾਲਾ ਝੁਲਾਇਆ ਨਾ, ਤੇ ਉਹਨੇ ਤੇ ਕਿਸੇ ਨੂੰ ਕਿਹਾ ਨਹੀਂ ਵੀ ਮੈਨੂੰ ਸਿਖਾਓ, ਤੇ ਅੱਜ ਕੀ ਲੋੜ ਪੈ ਗਈ ਸਾਨੂੰ ਪੱਗਾਂ ਬੰਨ੍ਹਣ ਦੇ ਵਾਸਤੇ ਸਿੱਖਣ ਦੀ? ਕਿਉਂਕਿ ਅਸੀਂ ਜਿਹੜੀਆਂ ਪੱਗਾਂ ਸਾਨੂੰ ਅੰਗਰੇਜ਼ਾਂ ਨੇ ਜਿੱਦਾਂ ਜਿੱਦਾਂ ਦਿੱਤੀਆਂ ਸੀ, ਅਸੀਂ ਉਹਨਾਂ ਨੂੰ ਬੰਨ੍ਹਣ ਦੀ ਕੋਸ਼ਿਸ਼ ਕਰਦੇ ਆਪੋ ਆਪਣੇ ਤਰੀਕੇ ਦੇ ਨਾਲ, ਤਾਂ ਸਾਨੂੰ ਮੰਨ ਲਓ ਸਿੱਖਣੀਆਂ ਪੈਂਦੀਆਂ। ਕਈ ਤੇ ਨਾ ਹੋ ਗਏ। ਪੁਰਾਣੇ ਗੁਰਸਿੱਖਾਂ ਨੂੰ ਪਤਾ ਹੈ ਵੀ ਗੋਲ ਦਸਤਾਰ ਸੀ ਤਾਂ ਜਾਂ ਦਮਾਲਾ ਸੀਗਾ, ਹੋਰ ਤੇ ਕਿਸੇ ਕੰਮ ਆਉਂਦੀ ਨਹੀਂ ਸੀ। ਹੋਰ ਕੋਈ ਦਸਤਾਰ ਜਿਹੜੀ ਪੰਜਾਬੀਆਂ ਦੀ ਸੀ, ਉਹ ਵੀ ਸਿੱਧੀ ਸਿੱਧੀ ਬੰਨ੍ਹ ਲੈਂਦੇ ਸੀ। ਅੱਜ ਇਹ ਮਜਬੂਰੀ ਤੇ ਤੁਹਾਨੂੰ ਪਈ ਆ, ਪਰ ਤੁਸੀਂ ਪ੍ਰਚਾਰਕਾਂ ਨੂੰ ਟਾਰਗੇਟ ਕਿਉਂ ਕਰਦੇ ਆ ਕਿ ਪ੍ਰਚਾਰਕ ਪੈਸੇ ਲੈ ਕੇ? ਹੁਣ ਦੇਖੋ, ਜੇ ਇਸ ਬੰਦੇ ਨੇ ਪਹਿਲਾਂ ਪੜ੍ਹਨਾ ਸਿੱਖਣਾ ਤੇ ਉਹਦੀ ਇੱਕ ਕਿਰਤ ਬਣ ਜਾਂਦੀ, ਉਹਦਾ ਇੱਕ ਕੰਮ ਬਣ ਜਾਂਦਾ, ਤੇ ਉਹਨੇ ਫਿਰ ਪੈਸੇ ਲੈ ਕੇ ਤੇ ਮੰਨ ਲਓ ਜਿਹੜਾ ਆਉਣਾ ਹੀ ਆ। ਨਾਲੇ ਇਹਨਾਂ ਨੇ ਨਾ ਤੇ ਕਦੇ ਕੋਈ ਕਿਸੇ ਨੂੰ ਮੰਨ ਲਓ ਇਹ ਨਹੀਂ ਬਗੈਰ ਕੰਮ ਤੋਂ, ਜਿੱਦਾਂ ਇਹਨਾਂ ਦੇ ਵਿਆਹ ਹੋਏ ਸੀ, ਉਹ ਇਹਨਾਂ ਦੀ ਮਜਬੂਰੀ ਸੀਗੀ ਵੀ ਇਹਨਾਂ ਨੂੰ ਉਦੋਂ ਮੰਨ ਲਓ ਸੱਦਣੇ ਪਏ। ਬਾਅਦ ਚ ਤੇ ਇਹਨਾਂ ਦੀ ਕੋਈ ਮਜਬੂਰੀ ਨਹੀਂ ਨਾ ਹੁਣ ਗਾਹਾਂ। ਫਿਰ ਇਹਨਾਂ ਨੂੰ ਲੋੜ ਨਹੀਂ ਹੈਗੀ ਵੀ ਪ੍ਰਚਾਰਕਾਂ ਨੂੰ ਸੱਦਣ ਦੀ ਜਾਂ ਉਹਨਾਂ ਨੂੰ ਪੈਸੇ ਸਟੇਜਾਂ ਦੇ ਉੱਤੇ ਦੇਣ ਦੀ, ਕਿਉਂਕਿ ਪ੍ਰਚਾਰਕ ਇਹਨਾਂ ਨੂੰ ਕਹਿੰਦਾ ਨਹੀਂ ਵੀ ਉੱਠ ਕੇ ਸਾਨੂੰ ਤੁਸੀਂ ਪੈਸੇ ਦਿਓ। ਪਰ ਇਹ ਇੰਨੀ ਪੜ੍ਹਾਈ ਕਰਨ ਦੇ ਬਾਵਜੂਦ ਜੇ ਪਾਠ ਕਰਨਾ ਸਿੱਖਣਾ, 2.5-3 ਸਾਲ ਲੱਗਦੇ ਆ ਪਾਠ ਕਰਨਾ ਸਿੱਖਣਾ। ਜਿਹੜਾ ਕੀਰਤਨ ਕਰਦਾ ਸਿੰਘ, ਬਾਜਾ ਤਬਲਾ, ਹੁਣ ਕਈ ਕਈ ਸਿੰਘ ਮੈਂ ਦੇਖਿਆ 10-10, 11-11 ਸਾਲ ਉਹਨਾਂ ਨੂੰ ਹੋ ਜਾਂਦੇ ਆ। ਜਿਹੜਾ ਹੁਣ ਢਾਡੀ ਸਿੰਘ ਬਣਦਾ, ਉਹਨੂੰ ਢੱਡ ਵਜਾਉਂਦੇ ਨੂੰ ਸਿੱਖਦੇ ਨੂੰ, ਜਿਹੜਾ ਉਹਨਾਂ ਦਾ ਪ੍ਰਚਾਰਕ ਹੁੰਦਾ ਉਹਨੂੰ ਇਤਿਹਾਸ ਪੜ੍ਹਦੇ ਨੂੰ ਕਈ ਕਈ ਸਾਲ ਲੱਗ ਜਾਂਦੇ। ਫਿਰ ਉਹ ਇਤਿਹਾਸ ਮੰਨ ਲਓ ਚਿੱਤ ਚੇਤੇ ਕਰਕੇ ਬੋਲਣਾ, ਹਨਾ। ਤੇ ਮੈਂ ਹੈਰਾਨ ਇਸ ਕਰਕੇ ਉਹਨਾਂ ਨਾਲ ਵੀ ਇੰਨਾ ਮੰਨ ਲਓ ਪੜ੍ਹਨ ਦੇ ਬਾਵਜੂਦ ਜੇ ਉਹ ਪੈਸੇ ਲੈਂਦੇ ਆ ਤੇ ਇਹ ਸੱਦਦੇ ਤੇ ਉਹ ਪੈਸੇ ਲੈਂਦੇ ਆ ਨਾ, ਤੇ ਕਿਉਂ ਪ੍ਰਚਾਰਕਾਂ ਪ੍ਰਤੀ ਹਮੇਸ਼ਾ ਜਿਹੜੇ ਸਿੱਖੀ ਦੇ ਮੰਨ ਲਓ ਬਾਬਤ ਜਿਹੜੇ ਪ੍ਰਚਾਰ ਕਰਦੇ ਸਿੱਖੀ ਦਾ, ਜਿਹੜੇ ਦਸਤਾਰਾਂ ਸਜਾਉਣੀਆਂ ਚਾਲੂ ਕਰਵਾਉਂਦੇ ਆ, ਜਿਹਨੇ ਗੁਰਬਾਣੀ ਦਾ ਪ੍ਰਚਾਰ ਕਰਨਾ ਤੇ ਸਿਰ ਦੇ ਉੱਤੇ ਦਸਤਾਰ ਤਾਂਹੀਓ ਸਜੂਗੀ ਨਾ, ਅੰਮ੍ਰਿਤ ਛਕਾਉਣੇ, ਮੰਨ ਲਓ ਇਹ ਸਾਰਾ ਜਿਹੜਾ ਜਦੋਂ ਪ੍ਰਚਾਰ ਦੇ ਸਿਰ ਤੇ ਹੀ ਆ। ਜੇ ਅਸੀਂ ਇਹਨੂੰ ਹੀ ਮੰਨ ਲਓ ਸਿੱਖ ਹੋ ਕੇ ਏਜੰਸੀਆਂ ਦੇ ਹੱਥ ਡੋਕੇ ਬਣ ਕੇ ਅਸੀਂ ਜਾਂ ਹੋਰ ਚੀਜ਼ਾਂ ਦੇ ਹੱਥ ਡੋਕੇ ਬਣ ਕੇ, ਕਦੇ ਦੇਖਿਆ ਵੀ ਹੋਰ ਧਰਮ ਵਾਲਾ ਕਦੇ ਆਪਣੇ ਧਰਮ ਦੇ ਪ੍ਰਚਾਰਕਾਂ ਬਾਬਤ ਜਾਂ ਹੋਰ ਕਿਤੇ ਇਹ ਸਿੱਖੀ ਦੇ ਪ੍ਰਚਾਰ ਵਾਸਤੇ ਕਾਹਤੋਂ? ਕਿਉਂਕਿ ਸਿੱਖੀ ਜਿਹੜੀ ਆ ਨਾ, ਇਹਦੇ 'ਚ ਹਰ ਇੱਕ ਜਣਾ ਹੀ ਦਾਅਵੇਦਾਰ ਬਣਿਆ ਆ ਵੀ ਮੈਂ ਸਿੱਖ ਆ ਤੇ ਮੈਂ ਮੰਨ ਲਓ ਜੋ ਮਰਜ਼ੀ ਕਰ ਸਕਦਾ। ਜੇ ਦਰਖਤ ਆ, ਦਰਖਤ ਨੂੰ ਪਹਿਲਾਂ ਨਿਕਲਦੇ ਆ ਫੁੱਲ ਨਿਕਲਦੇ, ਪੱਤੇ ਨਿਕਲਦੇ, ਵੱਡਾ ਹੁੰਦਾ, ਦੂਰੋਂ ਦੇਖਦੇ ਕਾਫੀ ਟਾਈਮ ਲੱਗਦਾ। ਇੱਦਾਂ ਹੀ ਸਿੱਖੀ ਦੇ ਪ੍ਰਚਾਰ ਕਰਨ ਵਾਸਤੇ ਗੁਰਸਿੱਖਾਂ ਨੂੰ ਲੰਮਾ ਸਮਾਂ ਲੱਗਦਾ। ਫਿਰ ਜੇ ਉਹ ਪੈਸੇ ਲੈਂਦੇ ਆ ਤੇ ਫਿਰ ਇਹਨਾਂ ਨੂੰ ਇਤਰਾਜ਼ ਕੀ ਆ? ਹੁਣ ਜਿਹੜੇ ਚੈਨਲਾਂ ਵਾਲੇ ਆ, ਇਹਨਾਂ ਨੇ ਕਿੰਨੀ ਕੁ ਵਿੱਦਿਆ ਪ੍ਰਾਪਤ ਕੀਤੀ ਹੁੰਦੀ ਆ, ਥੋੜ੍ਹਾ ਟਾਈਮ ਲਾ ਕੇ ਮੰਨ ਲਓ ਚੈਨਲ ਚਾਲੂ ਹੋ ਜਾਂਦਾ ਤੇ ਉਹਦੇ ਤੋਂ ਗਾਂਹ ਫਿਰ ਮੰਨ ਲਓ ਪੜ੍ਹਾਈ ਦੀ ਤੇ ਕੋਈ ਲੋੜ ਨਹੀਂ। ਹਰੇਕ ਬੰਦੇ ਨੂੰ ਮੈਂ ਕਈ ਵਾਰੀ ਦੇਖੇ, ਕਈ ਪ੍ਰੈਜ਼ੈਂਟਰ ਆ, ਮੰਨ ਲਓ ਪ੍ਰੈਜ਼ੈਂਟ ਕਰਦੇ ਆ ਆਪਣੇ ਚੈਨਲ ਨੂੰ ਅੱਗੇ ਚਲਾਉਣ ਵਾਸਤੇ, ਵਿਊ ਲੈਣ ਵਾਸਤੇ ਕੋਈ ਨਾ ਕੋਈ ਨਵੀਂ ਘਾੜਤ ਘੜਦੇ ਰਹਿੰਦੇ ਆ। ਉਹਨਾਂ ਨੂੰ ਇਦਾਂ ਦੇ ਮੁੱਦੇ ਲੱਗਦੇ ਆ ਵੀ ਉਹ ਪ੍ਰਚਾਰਕਾਂ ਬਾਬਤ ਪ੍ਰਚਾਰਕਾਂ ਨੂੰ ਮੰਨ ਲਓ ਨੀਚਾ ਦਿਖਾਉਣ। ਹੁਣ 10-10, 12-12 ਸਾਲ ਪੜ੍ਹ ਕੇ ਕੀ ਗੱਲ ਉਹਨਾਂ ਦਾ ਹੱਕ ਨਹੀਂ ਬਣਦਾ? ਨਾਲੇ ਜੇ ਮੈਂ ਇਤਿਹਾਸ ਦੇ ਵਿੱਚੋਂ ਪੁਰਾਤਨ ਜਾਵਾਂ, ਬਾਬਾ ਸੱਤਾ ਤੇ ਬਲਵੰਡਾ ਗੁਰੂ ਸਾਹਿਬ ਦੇ ਦਰਬਾਰ 'ਚ ਕੀਰਤਨ ਕਰਦੇ ਸੀ ਨਾ, ਮਹਾਰਾਜ ਨੂੰ ਆ ਕੇ ਬੇਨਤੀ ਕਰਦੇ ਸਾਨੂੰ ਮਾਇਆ ਦਾ ਗੱਫੇ ਦੀ ਲੋੜ ਆ, ਤੇ ਬਾਬੇ ਸੱਤੇ ਬਲਵੰਡੇ ਨੂੰ ਪੈਸੇ ਵੀ ਦਿੰਦੇ ਰਹੇ ਆ। ਤੇ ਬਾਬੇ ਨੱਥੇ ਅਬਦੁੱਲੇ ਦਾ ਜਦੋਂ ਆਪਾਂ ਜ਼ਿਕਰ ਕਰਦੇ ਆ, ਉਹਨਾਂ ਨੂੰ ਗੁਰੂ ਸਾਹਿਬ ਨੇ ਸੱਦਿਆ ਆਪਣੇ ਦਰਬਾਰ ਦੇ ਵਿੱਚ ਤੇ ਉਹਨਾਂ ਨੂੰ ਗਾਉਣ ਦੇ ਪੈਸੇ ਦਿੱਤੇ। ਤੇ 22 ਮੰਜੀਆਂ ਸਾਡੇ ਥਾਪੀਆਂ ਗਈਆਂ, ਗੁਰੂ ਸਾਹਿਬ ਮਹਾਰਾਜ ਨੇ 22 ਮੰਜੀਆਂ ਥਾਪੀਆਂ, ਉਹ ਵੀ ਸਿੱਖੀ ਦੇ ਪ੍ਰਚਾਰ ਪ੍ਰਸਾਰ ਵਾਸਤੇ। ਤੇ ਦੂਰ ਦੁਰਾਡੇ ਜਾ ਕੇ ਸਿੱਖ ਪ੍ਰਚਾਰ ਕਰਦੇ ਤੇ ਅਲਰਜੀ ਕਿਸ ਗੱਲ ਦੀ ਆ? ਜਿਹੜੇ ਪ੍ਰਬੰਧਕ ਸਾਦੇ ਆ ਉਹਨਾਂ ਨੂੰ ਤੇ ਕੋਈ ਪ੍ਰੋਬਲਮ ਨਹੀਂ, ਉਹ ਤੇ ਪੈਸੇ ਦਿੰਦੇ ਆ। ਜਿਹੜੇ ਬਾਹਰ ਜਿਹਨੀ ਦਮੜੀ ਦੇਣੀ ਨਹੀਂ, ਨਾ ਕਿਸੇ ਪ੍ਰਬੰਧਕ ਕਮੇਟੀ ਦੇ ਢਾਂਚੇ 'ਚ ਆ ਤੇ ਨਾ ਸਿੱਖੀ ਦੇ ਢਾਂਚੇ 'ਚ ਆ, ਕੋਈ ਸਿੱਖੀ ਵਾਲੀ ਵੀ ਗੱਲ ਨਹੀਂ। ਕੋਈ ਗੁਰਸਿੱਖ ਬੰਦਾ ਹੋਵੇ, ਉਹ ਕੋਈ ਗੱਲ ਕਰਦਾ ਹੋਵੇ ਚੰਗਾ ਲੱਗਦਾ। ਉਹਨੂੰ ਪਤਾ ਆ ਨਾ ਗੁਰਸਿੱਖ ਜਿਹੜਾ ਆ ਵੀ ਮੈਨੂੰ ਨਹੀਂ ਬਈ ਪ੍ਰਚਾਰਕਾਂ ਬਾਬਤ ਜਾਂ ਪਾਠੀ ਸਿੰਘਾਂ ਵਾਸਤੇ ਜਾਂ ਗ੍ਰੰਥੀ ਸਿੰਘ ਜਿਹੜੀਆਂ ਸੇਵਾਵਾਂ ਕਰਦੇ ਬੜੇ ਕਠਿਨ ਮਾਰਗ ਆ। ਸਵੇਰੇ ਉੱਠਦੇ ਆ ਅੰਮ੍ਰਿਤ ਵੇਲੇ, ਪ੍ਰਕਾਸ਼ ਕਰਦੇ ਆ ਮੰਨ ਲਓ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ, ਉਹਦੀ ਸੇਵਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਰਨੀ, ਫਿਰ ਆਈਆਂ ਹੋਈਆਂ ਸੰਗਤਾਂ ਦੀ ਸੇਵਾ ਕਰਨੀ।
ਇੱਦਾਂ ਹੀ ਜਿਹੜੇ ਗੁਰੂ ਕੇ ਕੀਰਤਨੀਏ ਆ, ਉਹ ਗੁਰੂ ਸਾਹਿਬ ਦਾ ਜਸ ਕਰਦੇ, ਬਾਜੇ ਨੂੰ ਕਿੰਨਾ ਟਾਈਮ ਲੱਗਦਾ, ਹਰ ਇੱਕ ਬੰਦਾ ਕਾਹਤੋਂ ਨਹੀਂ ਸਿੱਖ ਲੈਂਦਾ ਜੀ ਬਾਜਾ? ਹੁਣ ਢਾਡੀ ਸਿੰਘ ਆ, ਸਰੰਗੀ ਸਿੱਖਣ ਵਾਸਤੇ 2-2, 3-3 ਸਾਲ ਮਿਹਨਤਾਂ ਕਰਦੇ ਆ, ਢੱਡਾਂ ਸਿੱਖਣ ਵਾਸਤੇ ਟਾਈਮ ਲੱਗਦਾ, ਉਹਨਾਂ ਦੇ ਪ੍ਰਚਾਰਕ ਬਣਨ ਵਾਸਤੇ ਸੰਨਾਂ ਨੂੰ ਚੇਤੇ ਰੱਖਣਾ। ਦਾਸ ਵੀ ਪ੍ਰਚਾਰ ਕਰਨ ਵਾਸਤੇ ਜਾਂਦਾ ਬਾਹਰ, ਜਦੋਂ ਇੱਥੋਂ ਘਰੋਂ ਤੁਰੀਦਾ, ਇੱਕ ਵਾਰੀ ਮੈਨੂੰ ਵੀ ਕਿਸੇ ਨੇ ਸਵਾਲ ਪੁੱਛਿਆ, ਕਹਿੰਦੇ ਭਾਈ ਸਾਹਿਬ ਤੁਹਾਡਾ ਸੂਤ ਆ, 2 ਕੁ ਘੰਟੇ ਦੇ ਵਿੱਚ ਤੁਸੀਂ ਸੋਹਣੇ ਪੈਸੇ ਇਕੱਠੇ ਕਰ ਲੈਂਦੇ ਆ। ਮੈਂ ਦੱਸਿਆ, ਮੈਂ ਕਿਹਾ ਮੈਂ ਇੰਗਲੈਂਡ ਤੋਂ ਆਉਣਾ, ਘਰ ਤੋਂ ਸਵੇਰੇ ਮੰਨ ਲਓ ਤੁਰਿਆ ਸੀ, ਸ਼ਾਮ ਦਾ ਤੁਹਾਡੇ ਸ਼ਨੀਵਾਰ ਦੀਵਾਨ ਸੀ, ਫਿਰ ਐਤਵਾਰ ਦਾ ਸੀਗਾ, ਮੈਂ ਘਰ ਤੋਂ ਤੁਰਿਆ ਆ ਸਵੇਰੇ, ਤੇ ਤੁਸੀਂ ਲਾ ਲਓ ਵੀ ਹੁਣ ਤੱਕ ਘੰਟੇ ਕਿੰਨੇ ਬਣਦੇ ਆ ਮੇਰੇ ਘਰ ਤੱਕ ਵਾਪਸ ਪਹੁੰਚਣ ਤੇ। ਕਹਿੰਦੇ 50-60 ਘੰਟੇ। ਤੇ ਮੈਂ ਕਿਹਾ ਵੀ 50 ਘੰਟੇ ਦੇ ਵਿੱਚ ਤੁਸੀਂ ਲਾਓ ਵੀ 50 ਘੰਟੇ ਚੋਂ ਕਿੰਨੇ, ਮੰਨ ਲਓ ਜਿਹੜਾ ਮੈਨੂੰ ਕਿੰਨੇ ਰੁਪਈਏ ਪੈਂਦੇ ਆ ਘਰੋਂ ਤੁਰ ਕੇ ਇੱਥੇ ਤੱਕ। ਹਾਂਜੀ, ਫਿਰ ਵਿੱਦਿਆ ਵੀ ਜਿਹੜੀ ਪੜ੍ਹਨੀ ਆ, ਇਤਿਹਾਸ ਨੂੰ ਪੜ੍ਹਨਾ, ਫਿਰ ਬੋਲਣਾ। ਤੇ ਸਾਡੇ ਬੰਦੇ ਨਾ ਕਰਨਾ ਕਤਰਨਾ ਕੁਛ, ਇੱਕ ਮਾਈਕ ਲਿਆ, ਇੱਕ ਮੂਹਰੇ ਚੈਨਲ ਵਾਲਾ ਬਿਠਾਇਆ ਤੇ ਆਪਾਂ ਇੰਟਰਵਿਊ ਕਰਨ ਬਹਿ ਗਏ। ਜਿਹੜਾ ਬੰਦਾ ਇੰਟਰਵਿਊ ਵੀ ਮੰਨ ਲਓ ਦਿੰਦਾ ਆ, ਪਹਿਲਾਂ ਤਾਂ ਉਹ, ਹੁਣ ਮੈਂ ਹੈਰਾਨ ਇਸ ਕਰਕੇ ਆ ਵੀ ਦਸਤਾਰ ਗੁਰਮੁਖ ਦੇ ਸਿਰ ਤੇ ਹੁੰਦੀ ਆ। ਜਿਹੜੇ ਬੰਦੇ ਬੰਨ੍ਹਦੇ ਆ ਉਹ ਆਮ ਪੱਗ ਬੰਨ੍ਹਦੇ ਆ, 10 ਤਾਰਾਂ ਵਾਲੀ ਹੋਣੀ ਚਾਹੀਦੀ ਆ, ਜਿਹਦੇ 10 ਪੇਜ ਹੁੰਦੇ ਆ, ਤੇ ਆਮ ਹੀ 5-6 ਪੇਜ ਦੀ ਪੱਗ ਬੰਨ੍ਹਦੇ ਆ ਲੋਕ, ਹਨਾ। ਤੇ ਇਹਦੇ 'ਚ ਇਹ ਨਹੀਂ ਹੈਗਾ ਵੀ ਜੇ ਤੁਹਾਨੂੰ ਕੋਈ ਕਹਿੰਦਾ ਆ, ਉਹ ਸਿੱਖੀ ਵਾਸਤੇ ਕਹਿੰਦਾ ਨਾ। ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜਾ ਹੁਕਮ ਕੀਤਾ ਵੀ ਤੁਸੀਂ ਸਿੰਘ ਸਜਣਾ ਆ, ਅੰਮ੍ਰਿਤਧਾਰੀ ਬਣਨਾ ਆ, ਖੰਡੇ ਬਾਟੇ ਦੀ ਪੌਲ ਲੈਣੀ ਆ, ਤੇ ਜਿਹੜਾ ਹੁਣ ਪ੍ਰਚਾਰਕ ਹੈ, ਜੇ ਉਹ ਨਹੀਂ ਕਹੂਗਾ, ਜੇ ਗ੍ਰੰਥੀ ਨਹੀਂ ਕਹੂਗਾ, ਹਨਾ, ਤੇ ਫਿਰ ਕਹਿਣਾ ਕਿਹਨੇ ਆ? ਤੇ ਜੇ ਆਪਾਂ ਸਿੱਖੀ ਦਾ ਪ੍ਰਚਾਰ ਕਰਨਾ ਆ ਤੇ ਸਾਨੂੰ ਤੇ ਕਹਿਣਾ ਹੀ ਪੈਣਾ ਨਾ ਵੀ ਖੰਡੇ ਬਾਟੇ ਦੀ ਪੌਲ, ਅੰਮ੍ਰਿਤ ਛਕੋ, ਆਪਣੇ ਜੀਵਨ ਨੂੰ ਉੱਚਾ ਸੁੱਚਾ ਬਣਾਓ। ਇਸ ਕਰਕੇ ਜ਼ਰੂਰੀ ਥੋੜ੍ਹੀ ਆ ਵੀ ਜਿੱਦਾਂ ਹੁਣ ਜਿਹਦਾ ਦਿਲ ਕਰਦਾ ਉਹ ਪਾਠੀ ਸਿੰਘਾਂ ਨੂੰ, ਜਿਹਦਾ ਦਿਲ ਕਰਦਾ ਗ੍ਰੰਥੀ ਸਿੰਘਾਂ ਨੂੰ, ਜਿਹਦਾ ਦਿਲ ਕਰਦਾ ਆ ਕੀਰਤਨ ਵਾਲੇ ਸਿੰਘਾਂ ਨੂੰ, ਜਿਹਦਾ ਦਿਲ ਕਰਦਾ ਕਵੀਸ਼ਰਾਂ ਸਿੰਘਾਂ ਨੂੰ, ਜਿਹਦਾ ਦਿਲ ਕਰਦਾ ਢਾਡੀਆਂ ਨੂੰ ਬੋਲ ਦੇਣਾ। ਆਪ ਮਿਹਨਤ ਕੋਈ ਨਹੀਂ ਕਰਨੀ। ਮੈਨੂੰ ਦੱਸੋ, ਹੁਣ ਜੇ ਇਹ ਪਰਿਵਾਰ ਆ, ਬੱਚੇ ਆ ਉਹਨਾਂ ਦੇ, ਉਹ ਸਵੇਰ ਤੋਂ ਸ਼ਾਮ ਤੱਕ ਇਤਿਹਾਸ ਪੜ੍ਹਦੇ ਆ, ਢਾਡੀ ਸਿੰਘ, ਕਵੀਸ਼ਰ ਸਿੰਘ ਸਵੇਰ ਤੋਂ ਸ਼ਾਮ ਤੱਕ ਇਤਿਹਾਸ ਪੜ੍ਹਨਾ, ਫਿਰ ਕਵਿਤਾਵਾਂ ਲਿਖਣੀਆਂ। ਹੁਣ ਤੁਸੀਂ ਚੈਨਲਾਂ ਵਾਲਿਆਂ ਤੇ ਲਿਖਣੀਆਂ ਨਹੀਂ, ਨਾ ਪੱਗ ਸਿਖਾਉਣ ਵਾਲੇ ਨੇ। ਜਿਹੜਾ ਪੱਗ ਬੰਨ੍ਹਦਾ ਉਹਨੂੰ ਤਾਂ ਆਲਰੇਡੀ ਆਉਣੀ ਚਾਹੀਦੀ ਆ। ਪਹਿਲੀ ਗੱਲ ਤਾਂ ਜਿਹੜਾ ਸਿੱਖਾਂ ਦਾ ਬੱਚਾ ਆ, ਉਹਨੂੰ ਪੱਗ ਬੰਨ੍ਹਣੀ ਆਉਣੀ ਚਾਹੀਦੀ ਆ। ਤੇ ਇਸ ਕਰਕੇ ਜ਼ਰੂਰੀ ਆ ਨਾ, ਹੁਣ ਜਿਹੜੀਆਂ ਪੱਗਾਂ ਸਾਨੂੰ ਅੰਗਰੇਜ਼ ਦੇ ਗਏ, ਅਸੀਂ ਉਹ ਬੰਨ੍ਹਣ ਲੱਗ ਪਏ। ਹੁਣ ਪੁਰਾਤਨ ਇਤਿਹਾਸ 'ਚ ਜਾਈਏ, ਮਹਾਰਾਜਾ ਪਟਿਆਲਾ ਹੋ ਗਿਆ, ਹਰੀ ਸਿੰਘ ਨਲੂਆ, ਅੱਜ ਅਸੀਂ ਪੱਗ ਤੱਕੀ ਹੋਣੀ ਉਹਨਾਂ ਦੀ। ਤੇ ਇਸ ਕਰਕੇ ਜਿਹੜੀਆਂ ਪੱਗਾਂ ਬੰਨ੍ਹਦੇ ਆ, ਇਹ ਪੰਜਾਬੀਅਤ ਦੀਆਂ ਆ, ਇਹ ਆਪਣੀ ਮਰਜ਼ੀ ਦੇ ਨਾਲ ਤੁਸੀਂ ਬੰਨ੍ਹਦੇ ਹੋ। ਉੱਦਾਂ ਤੁਹਾਨੂੰ ਸਿਰ ਢੱਕਣ ਵਾਸਤੇ ਜਿੱਦਾਂ ਦੀ ਵੀ ਬੰਨ੍ਹਣੀ ਆਉਣੀ ਚਾਹੀਦੀ, ਉਹ ਠੀਕ ਆ। ਕਈ ਵਾਰ ਕਈ ਵੀਰ ਕਹਿ ਦਿੰਦੇ ਆ ਜੀ, ਉਹ ਫਲਾਨਿਆਂ ਨੂੰ ਗੋਲ ਹੀ ਆਉਂਦੀ ਆ, ਦੂਜੀ ਪੱਗ ਨਹੀਂ ਆਉਂਦੀ। ਦੇਖੋ, ਇਹ ਆਪਣੀ ਮਰਜ਼ੀ ਆ, ਜਿੱਦਾਂ ਦੀ ਸਜਾਉਣੀ ਚਾਹੁੰਦੇ ਤੁਸੀਂ ਆਪਣੇ ਸਿਰ ਦੇ ਉੱਤੇ ਸਜਾਓ। ਸਾਰਿਆਂ ਤੋਂ ਪਹਿਲਾਂ ਜਿਹੜਾ ਗੁਰੂ ਕਲਗੀਧਰ ਸਾਹਿਬ ਨੇ ਤੁਹਾਨੂੰ ਬਚਨ ਕੀਤਾ, ਪਹਿਲਾਂ ਉਹਦੇ 'ਚ ਹੋਵੋ। ਹੁਣ ਕਈ ਬੰਦੇ ਕਹਿੰਦੇ ਪੈਸੇ ਪੈਸੇ ਲੈ ਗਏ। ਪੈਸੇ ਦੇਖੋ, 50 ਘੰਟੇ ਲਾ ਕੇ ਆਪਣੇ ਘਰ ਨੂੰ ਵਾਪਸ ਆਉਣਾ, ਤਾਂ ਤੁਸੀਂ ਲਾਓ ਵੀ ਜੇ ਰੁਪਈਆ 300-400 ਲੈ ਜਾਂਦੇ ਆ ਤੇ 300-400 ਤੁਸੀਂ ਜਦੋਂ ਲਾ ਕੇ ਦੇਖੋ, 5 ਰੁਪਈਏ ਘੰਟੇ ਦੇ ਵੀ ਨਹੀਂ ਬਣਦੇ, ਤੇ ਅੱਜ ਲੋਕ 6-7 ਰੁਪਈਏ ਘੰਟੇ ਦੇ ਉੱਦਾਂ ਹੀ ਲੈਂਦੇ ਆ। ਜਿਹੜੇ ਗੁਰਦੁਆਰੇ 'ਚ ਗ੍ਰੰਥੀ ਲੱਗੇ ਆ, 800-900 ਰੁਪਈਆ ਉਹਨਾਂ ਦੀ ਤਨਖਾਹ ਆ, ਤੁਸੀਂ ਆਪਣੀ ਲਾ ਕੇ ਦੇਖੋ ਤਾਂ। ਤੇ ਇਸ ਕਰਕੇ ਇਹ ਜ਼ਰੂਰੀ ਨਹੀਂ ਵੀ ਜਿਹੜਾ ਦਿਲ ਕਰਦਾ ਸਿੱਖੀ ਵਾਸਤੇ, ਜਿਹੜਾ ਦਿਲ ਕਰਦਾ ਉਹ ਪ੍ਰਚਾਰਕਾਂ ਵਾਸਤੇ ਡੰਡਾ ਲੈ ਕੇ ਤਿਆਰ ਹੋ ਜਾਂਦਾ, ਚਾਹੇ ਉਹ ਲੀਡਰ ਹੋਵੇ, ਚਾਹੇ ਉਹ ਪੱਤਰਕਾਰ ਹੋਵੇ। ਲੋਕਾਂ ਦੇ ਮੂੰਹ 'ਚ ਮੈਕ ਠੋਸੀ ਜਾਂਦੇ ਰਹਿੰਦੇ ਆ ਵੀ ਦਿਓ ਜੀ ਖਾਲਸਾ ਜੀ, ਖਾਲਸਾ ਜੀ। ਖਾਲਸੇ ਦੇ ਭਾਵੇਂ ਮੂੰਹ ਦੇ ਉੱਤੇ ਦਾੜਾ ਵੀ ਨਾ ਹੋਵੇ। ਹਰੇਕ ਨੂੰ ਖਾਲਸਾ ਸ਼ਬਦ, ਪਹਿਲਾਂ ਆਪਾਂ ਨੂੰ ਇਹ ਪੜ੍ਹਨਾ ਲਿਖਣਾ ਚਾਹੀਦਾ ਵੀ ਖਾਲਸਾ ਕੌਣ ਹੁੰਦਾ, ਖਾਲਸੇ ਦਾ ਰੂਪ ਕਿਹੋ ਜਿਹਾ ਆ। ਸਾਨੂੰ ਪਹਿਲਾਂ ਲੋੜ ਆ, ਜਦੋਂ ਅਸੀਂ ਪੱਤਰਕਾਰੀ ਕਰਦੇ ਆ ਜਾਂ ਟੀਵੀ ਚੈਨਲਾਂ ਦੇ ਪ੍ਰੈਜ਼ੈਂਟਰ ਬਣਦੇ ਆ ਜਾਂ ਅਸੀਂ ਸਟੇਜ ਤੋਂ ਬੁਲਾਰੇ ਬਣਦੇ, ਅਸੀਂ ਪਹਿਲਾਂ ਇਹ ਸਿੱਖੀਏ। ਇਹ ਨਾ ਆਪਣੀਆਂ ਇਹ ਮੰਨ ਲਓ ਠੋਸਣ ਲੱਗ ਪਈਏ ਲੋਕਾਂ ਦੇ। ਆ ਪਿੱਛੇ ਜੇ ਮੈਂ ਬੋਲਿਆ ਸੀ, ਅਖੰਡ ਪਾਠ ਸਾਹਿਬ ਕਹਿੰਦਾ ਕਰਾ ਲੈਂਦੇ ਆ ਜੀ, ਇਹ ਬਾਬਿਆਂ ਨੇ ਸਾਡੇ ਤੇ ਥੋਪਤੇ। ਕਿਸੇ ਨੇ ਤੁਹਾਡੇ ਤੇ ਨਹੀਂ ਥੋਪੇ। ਜਦੋਂ ਅਖੰਡ ਪਾਠ ਸਾਹਿਬ ਦੀ ਆਪਾਂ ਜ਼ਿਕਰ ਕਰੀਏ ਜਾਂ ਸਹਿਜ ਪਾਠ ਦਾ ਜ਼ਿਕਰ ਕਰੀਏ, ਜਿਹਨੂੰ ਆਪਾਂ ਸਧਾਰਨ ਪਾਠ ਕਹਿੰਦੇ ਆ, ਇਹ ਕੁਝ ਮਰਯਾਦਾਵਾਂ ਜਿਹੜੀਆਂ ਸਿੱਖੀ ਦੇ ਨਾਲ ਜੋੜਨ ਵਾਸਤੇ ਹੁੰਦੀਆਂ ਸੇਵਾਵਾਂ। ਇਸੇ ਤਰੀਕੇ ਆ, ਇਹ ਲੋੜ ਨਹੀਂ ਹੈਗੀ ਕਿ ਪੱਗ ਬੰਨ੍ਹਣੀ ਸਿੱਖ ਲਈ ਤੁਸੀਂ, ਤੁਸੀਂ ਪ੍ਰਚਾਰਕ ਬਣ ਗਏ। ਪੱਗ ਦਾ ਕੋਈ ਕੱਲੀ ਦਾ ਪ੍ਰਚਾਰ ਨਹੀਂ ਹੈਗਾ। ਕਦੇ ਨਿਸ਼ਾਨ ਸਾਹਿਬਾਂ ਤੇ ਕੋਈ ਬੋਲਣ ਲੱਗ ਪੈਂਦਾ ਜੀ, ਐਸ ਨਹੀਂ ਐਸ ਤਰ੍ਹਾਂ ਦੇ ਹੋਣੇ ਚਾਹੀਦੇ। ਨਿਸ਼ਾਨ ਸਾਹਿਬ ਤੇ ਗੁਰੂ ਕੇ ਖਾਲਸੇ ਦਾ ਸੀਸ ਦੇ ਉੱਤੇ ਝੂਲਦਾ ਹੀ ਆ, ਜਿਹੜਾ ਦੂਰ ਦੂਰ ਤੱਕ ਝੂਲਣਾ ਚਾਹੀਦਾ। ਚਲੋ ਬਾਹਰੀ ਨਿਸ਼ਾਨ ਵੀ ਹੁੰਦੇ ਆਪੋ ਆਪਣੇ, ਪਰ ਇਹ ਜ਼ਰੂਰੀ ਨਹੀਂ ਕਿ ਜੇ ਤੁਸੀਂ ਪ੍ਰਚਾਰਕਾਂ ਵਾਸਤੇ ਇੰਨੀ ਮਿਹਨਤ ਕਰਦੇ ਆ, ਉਹ ਪੜ੍ਹਦੇ ਆ, ਕਿਤਾਬਾਂ ਨੂੰ ਪੜ੍ਹਦੇ ਆ, ਇਤਿਹਾਸ ਨੂੰ ਪੜ੍ਹਦੇ ਆ, ਫਿਰ ਉਹਨੂੰ ਸਟੇਜਾਂ ਤੇ ਬੋਲਦੇ ਆ। ਠੀਕ ਆ ਜੀ, ਗੁਰੂ ਨਾਨਕ ਦੀ ਸਿਫਤ ਕਰਕੇ ਉਹ ਗੁਰੂ ਨਾਨਕ ਸਾਹਿਬ ਤੋਂ ਪੈਸੇ ਲੈਂਦੇ ਆ, ਤੁਹਾਡੇ ਕੋਲੋਂ ਨਹੀਂ ਮੰਗਦੇ। ਨਾ ਤੁਸੀਂ ਕਦੇ ਸੱਦੇ ਹੋਣੇ ਆ ਪ੍ਰਚਾਰਕ ਆਪਣੇ ਵਿਆਹ ਤੇ ਸੱਦ ਲਏ ਜਾਂ ਤੁਹਾਡੇ ਕੋਈ ਮਰਗ ਹੁੰਦੀ ਆ, ਉਦੋਂ ਤੁਹਾਡੇ ਫਿਰ ਕੰਮ ਵੀ ਨਹੀਂ ਇਹਨਾਂ ਪ੍ਰਚਾਰਕਾਂ ਤੋਂ ਬਿਨਾਂ ਸੂਤ ਆਉਂਦੇ। ਇਸ ਕਰਕੇ ਲੋੜ ਨਹੀਂ ਹੈਗੀ ਵੀ ਤੁਸੀਂ ਜੋ ਕਰਦੇ ਆ ਤੁਸੀਂ ਆਪਣਾ ਕਰੀ ਜਾਓ, ਪਰ ਪ੍ਰਚਾਰਕਾਂ ਨੂੰ ਇੱਦਾਂ ਨੀਚਾ ਦਿਖਾਉਣਾ ਵੀ ਜੀ ਪ੍ਰਚਾਰਕ ਪੈਸੇ ਲੈਂਦੇ ਆ, ਅਸੀਂ ਵੀ ਪ੍ਰਚਾਰ ਪੈਸੇ ਲੈ ਕੇ। ਤੁਸੀਂ ਆਪਣੇ ਚੈਨਲ ਜਿਹੜੇ ਆ ਵਿਊ ਵਧਾਉਣ ਵਾਸਤੇ ਕਰਦੇ ਆ ਨਾ ਪ੍ਰਚਾਰਕਾਂ ਦਾ, ਇੱਦਾਂ ਪ੍ਰਚਾਰਕਾਂ ਨੂੰ ਗਲਤ ਮਲਤ ਬੋਲਣਾ। ਹਾਂ ਠੀਕ ਆ, ਜੇ ਕਦੇ ਵਿਵਾਦਗ੍ਰਸਤ ਜਿਹੜੇ ਪ੍ਰਚਾਰਕ ਹੁੰਦੇ ਆ, ਤੁਸੀਂ ਇੰਟਰਵਿਊ ਹੀ ਉਹਨਾਂ ਦੀਆਂ ਮੋਸਟਲੀ ਕਰਦੇ ਆ ਜ਼ਿਆਦਾਤਰ, ਜਿਨ੍ਹਾਂ ਦਾ ਵਿਵਾਦ ਚੱਲਦਾ ਹੋਵੇ, ਜਿਨ੍ਹਾਂ ਨੂੰ ਸਿੱਖ ਪਸੰਦ ਨਾ ਕਰਦੇ ਹੋਣ, ਉਹਨਾਂ ਦੀਆਂ ਵੀਡੀਓ ਤੁਹਾਡੀਆਂ ਚੱਲਦੀਆਂ, ਜਿਹੜੀਆਂ ਵਿਵਾਦਗ੍ਰਸਤ ਗੱਲਾਂ, ਜਿਹੜਿਆਂ ਦੇ ਸ਼ਰਧਾ ਭਾਵਨਾ ਨਾ ਹੋਵੇ। ਇਹ ਜ਼ਰੂਰੀ ਥੋੜ੍ਹੀ ਆ ਕਿ ਤੁਸੀਂ ਮੰਨ ਲਓ ਹਮੇਸ਼ਾ ਪ੍ਰਚਾਰਕ ਜੀ ਪ੍ਰਚਾਰਕ ਮਾੜੇ। ਪ੍ਰਚਾਰਕ ਕਿਸੇ ਤੋਂ ਕੀ ਖਾ ਲੈਂਦੇ ਆ? ਪਹਿਲਾਂ ਤਾਂ ਮਿਹਨਤ ਕਰਦੇ ਆ ਪੜ੍ਹਾਈ ਦੀ, ਗੁਰਬਾਣੀ ਪੜ੍ਹਨ ਦੀ। ਜਿਹੜੇ ਕਥਾਵਾਚਕ ਆ ਸਵੇਰ ਤੋਂ ਸ਼ਾਮ ਤੱਕ ਪੜ੍ਹਦੇ ਆ, ਫਿਰ ਤੁਹਾਨੂੰ ਘੰਟਾ ਇੱਕ ਸੁਣਾਉਣਾ ਹੁੰਦਾ ਸਵੇਰ ਤੋਂ ਸ਼ਾਮ ਤੱਕ। ਉਹਨਾਂ ਦੇ ਪਰਿਵਾਰ ਵੀ ਨਾਲ ਕੰਮ ਤੇ ਲੱਗੇ ਹੁੰਦੇ ਆ ਸਾਰੀ ਦਿਹਾੜੀ, ਉਹਨਾਂ ਨੇ ਪ੍ਰਸ਼ਾਦਾ ਪਾਣੀ ਸਾਰੀਆਂ ਚੀਜ਼ਾਂ ਬਣਾ ਕੇ ਦੇਣੀਆਂ, ਉਹਨੇ ਅੰਦਰ ਬਹਿ ਕੇ ਆਪਣਾ ਕਥਾਵਾਚਕ ਸਿੰਘਾਂ ਨੇ ਵੀ ਪੜ੍ਹਨਾ।
ਇਹ ਥੋੜ੍ਹੀ ਤੁਹਾਡੇ ਵਾਂਗਾ ਮੈਕ ਚੁੱਕਿਆ, ਜੋ ਮੂੰਹ 'ਚ ਆਇਆ ਤੁਸੀਂ ਉੱਥੇ ਜਾ ਕੇ ਇੰਟਰਵਿਊਆਂ ਕਰ ਦਿੱਤੀਆਂ, ਜਣੇ ਖਣੇ ਨੂੰ ਖਾਲਸਾ ਕਹਿ ਦਿੱਤਾ, ਚਾਹੇ ਉਹਦੇ ਦਾੜ੍ਹੀ ਹੈਗੀ ਚਾਹੇ ਨਹੀਂ, ਕਿਸੇ ਦੀ ਕਾਲੀ ਕੀਤੀ ਆ ਤਾਂ ਵੀ ਖਾਲਸਾ ਜੀ ਖਾਲਸਾ ਜੀ। ਤੁਹਾਨੂੰ ਇਹ ਸ਼ਬਦਾਂ ਦਾ ਤਾਂ ਤੁਹਾਨੂੰ ਪਤਾ ਨਹੀਂ ਹੈਗਾ ਤੇ ਤੁਸੀਂ ਮੰਨ ਲਓ ਪ੍ਰਚਾਰਕਾਂ ਬਾਬਤ ਬੋਲਦੇ ਜੀ, ਪ੍ਰਚਾਰਕ ਪੈਸੇ ਲੈਣੇ ਹੀ ਆ, ਕਿਉਂ ਨਹੀਂ ਲੈਣੇ? ਸਾਨੂੰ ਤੇ ਗੁਰੂ ਸਾਹਿਬ ਨੇ, ਮਹਾਰਾਜ ਨੇ, ਗੁਰੂ ਸਾਹਿਬ ਨੇ ਸੱਤੇ ਤੇ ਬਾਬੇ ਬਲਵੰਡੇ ਨੂੰ ਵੀ ਕਿਹਾ ਵੀ ਤੇਰੀ ਭੈਣ ਦੀ ਸ਼ਾਦੀ ਆ। ਸੱਤੇ ਬਲਵੰਡੇ ਨੇ ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਕੀਤੀ। ਗੁਰੂ ਸਾਹਿਬ ਕਹਿੰਦੇ ਕੋਈ ਨਹੀਂ, ਸਵੇਰ ਤੋਂ ਸ਼ਾਮ ਤੱਕ ਕੀਰਤਨ ਕਰ ਲਓ, ਜਿੰਨੀ ਮਾਇਆ ਤੁਸੀਂ ਲੈ ਜਿਓ। ਗੁਰੂ ਸਾਹਿਬ ਨੇ 22 ਮੰਜੀਆਂ ਥਾਪੀਆਂ ਤੇ 22 ਮੰਜੀਆਂ 'ਚ ਵੀ ਗੁਰੂ ਸਾਹਿਬ ਨੇ ਕਿਹਾ ਵੀ ਜੋ ਵੀ ਤੁਹਾਨੂੰ ਭੇਟਾ ਚਾਹੀਦੀ ਤੁਸੀਂ ਆਪਣਾ ਪਰਿਵਾਰ ਪਾਲ ਕੇ ਤੇ ਗੁਰੂ ਸਾਹਿਬ ਦੇ ਦਰਬਾਰ 'ਚ ਮਾਇਆ ਦਾ ਗੱਫਾ ਲਿਆ ਕੇ ਦਿਓ। ਤੇ ਜੇ ਬਾਬੇ ਨੱਥੇ ਤੇ ਅਬਦੁੱਲੇ ਨੂੰ ਲਿਆਂਦਾ ਤੇ ਉਹਨਾਂ ਨੂੰ ਵੀ ਗੁਰੂ ਸਾਹਿਬ ਮਹਾਰਾਜ ਕਹਿੰਦੇ ਵੀ ਘੋੜਿਆਂ ਤੇ ਹਾਥੀਆਂ ਤੇ ਚੜ੍ਹਾ ਕੇ ਲਿਆ, ਉਹਨਾਂ ਨੂੰ ਮਾਇਆ ਦਾ ਗੱਫਾ ਦਿਓ। ਤੇ ਹੁਣ ਮੈਨੂੰ ਦੱਸੋ ਵੀ ਜਿਹੜੀ ਪੱਤਰਕਾਰੀ ਤੁਸੀਂ ਕਰਦੇ ਜਾਂ ਚੈਨਲ, ਤੁਹਾਨੂੰ ਕਿਹੜੇ ਗੁਰੂ ਨੇ ਥਾਪਿਆ? ਮੰਨ ਲਓ ਜਿਹੜਾ ਤੁਹਾਨੂੰ ਕਿਹਾ ਹੋਵੇ ਵੀ ਤੁਸੀਂ ਪੈਸੇ ਲੈ ਲਿਓ, ਤੁਸੀਂ ਕਾਹਤੋਂ ਪੈਸੇ ਲੈਂਦੇ ਆ? ਪ੍ਰਚਾਰਕਾਂ ਦਾ ਤਾਂ ਹੱਕ ਬਣਦਾ। ਗੁਰੂ ਸਾਹਿਬ ਨੇ ਕਿਰਪਾ ਕੀਤੀ ਇਹਨਾਂ ਦੇ ਉੱਤੇ ਤੇ ਇਹਨਾਂ ਨੂੰ ਸੁਮੱਤ ਬਖਸ਼ਿਸ਼ ਕੀਤੀ ਹੈ, ਇਹਨਾਂ ਨੂੰ ਉਹ ਪ੍ਰਚਾਰ ਜੋਗੇ ਕੀਤਾ, ਆਪਣੇ ਦਰ ਦੇ ਕੂਕਰ ਬਣਾਇਆ ਇਹਨਾਂ ਨੂੰ। ਤੇ ਤੁਸੀਂ ਜਦੋਂ ਤੁਹਾਡਾ ਸੂਤ ਆਉਂਦਾ ਤੁਸੀਂ ਉਦੋਂ ਹੀ ਲੱਗ ਪੈਂਦੇ ਆ। ਇਹ ਸਰਕਾਰੀ ਤੰਤਰ ਦੇ ਵਿੱਚ ਰਹਿ ਕੇ ਨਾ, ਸਰਕਾਰਾਂ ਦਾ ਕੰਮ ਹੁੰਦਾ ਆ, ਚਾਹੇ ਉਹ ਕਿਸੇ ਵੀ ਮੁਲਕ ਦੀਆਂ ਹੋਣ, ਉਹ ਧਾਰਮਿਕ ਬੰਦਿਆਂ ਤੇ ਕਟਾਕਸ਼ ਕਰਦੀਆਂ। ਬਾਕੀ ਧਰਮਾਂ ਤੇ ਵੀ ਕਟਾਕਸ਼ ਕਰਿਆ ਕਰੋ, ਉਹਨਾਂ ਦੇ ਨਾਲ ਤਾਂ ਸੱਜਣਤਾਈਆਂ ਰੱਖਦੇ ਆ ਤੁਸੀਂ ਜਾ ਕੇ। ਜੇ ਗੰਦੇ ਮੰਦੇ ਗੀਤ ਗਾਉਣ ਵਾਲੇ ਆ ਜਾਂਦੇ ਆ, ਉਹਨਾਂ ਨੂੰ ਤੁਸੀਂ ਗੰਦਿਆਂ ਮੰਦਿਆਂ ਨੂੰ ਸਰਾਹੁੰਦੇ, ਤੁਸੀਂ ਉਹਨਾਂ ਦੀ ਉਦਾਹਰਨ ਦਿਓ ਜੀ। ਗੀਤਕਾਰਾਂ ਨੂੰ ਤੁਸੀਂ ਸੱਦਦੇ ਆ, ਉੱਥੇ ਟਿਕਟਾਂ ਲੈ ਕੇ ਜਾਂਦੇ ਆ ਤੇ ਹਜ਼ਾਰਾਂ ਰੁਪਈਏ ਦਿੰਦੇ ਆ, ਤੇ ਤੁਸੀਂ ਆ ਪੱਗਾਂ ਬੰਨ੍ਹਣ ਵਾਲਿਆਂ ਨੂੰ ਵੀ ਦਿਓ। ਤੇ ਆ ਵਿਸਾਖ ਸਾਰੀ ਮਹੀਨਾ ਲੰਘ ਗਿਆ ਵਿਸਾਖ ਦਾ, ਤੁਸੀਂ ਉੱਤੇ ਦਾਅਵੇ ਕਰਦੇ ਆ ਵੀ ਵਿਸਾਖ ਦੇ ਮਹੀਨੇ 'ਚ ਅਸੀਂ ਫ੍ਰੀ ਦਸਤਾਰਾਂ ਵੰਡਣੀਆਂ ਜੀ, ਦਸਤਾਰ ਕੈਂਪ ਲਾਉਣੇ ਆ ਅਸੀਂ ਫ੍ਰੀ, ਤੇ ਫਿਰ ਤੁਸੀਂ ਲਾਏ ਕਿਉਂ ਨਹੀਂ? ਇਹ ਤਾਂ ਗੱਲਾਂ ਦੇ ਨਾਲ ਨਹੀਂ ਨਾ, ਗੱਲਾਂ ਘਨੇਰੀਆਂ ਕਰਦੇ ਆ ਤੁਸੀਂ, ਗੱਲਾਂ ਚੰਗੀਆਂ ਨਹੀਂ। ਗੱਲਾਂ ਉਹ ਚੰਗੀਆਂ ਹੁੰਦੀਆਂ ਜਿਹੜੀਆਂ ਤੁਸੀਂ ਵਧੀਆ ਤਰੀਕੇ ਦੇ ਨਾਲ ਸਿੱਖੀ ਦਾ ਪ੍ਰਚਾਰ ਕਰੋ। ਜੇ ਤੁਸੀਂ ਨਹੀਂ ਕਰ ਸਕਦੇ, ਜਿਹੜੇ ਬੰਦੇ ਕਮੇਟੀਆਂ ਵਾਲੇ ਪ੍ਰਬੰਧਕ ਪੈਸੇ ਦੇ ਕੇ ਪ੍ਰਚਾਰ ਕਰਾਉਂਦੇ ਆ, ਉਹਨਾਂ ਦੇ ਪ੍ਰਚਾਰ ਨੂੰ ਪ੍ਰਭਾਵਿਤ ਹੋ ਕੇ ਜੇ ਕੋਈ ਗੁਰਸਿੱਖ ਅੰਮ੍ਰਿਤ ਛਕ ਲੈਂਦਾ, ਖੰਡੇ ਬਾਟੇ ਦੀ ਪੌਲ ਲੈ ਲੈਂਦਾ, ਜਾਂ ਉਹ ਸੀਸ ਤੇ ਆਪਣੇ ਦਸਤਾਰ ਸਜਾਉਣ ਲੱਗ ਪੈਂਦਾ, ਜਾਂ ਉਹ ਕੇਸ ਰੱਖ ਲੈਂਦਾ, ਉਹਨਾਂ ਨੂੰ ਤੋੜੋ ਨਾ ਤੁਸੀਂ। ਜੇ ਤੁਹਾਨੂੰ ਕੋਈ ਬੰਦਾ ਆ ਕੇ ਕਹਿੰਦਾ, ਤੁਸੀਂ ਉਹਨੂੰ ਕਹੋ, ਪਰ ਪ੍ਰਚਾਰਕ ਦਾ ਤਾਂ ਫਰਜ਼ ਆ। ਦਾਸ ਜਾਂਦਾ ਪ੍ਰਚਾਰ ਕਰਨ, ਮੈਂ ਵੀ ਕਹਿੰਦਾ ਵੀ ਖੰਡੇ ਬਾਟੇ ਦੀ ਪੌਲ ਕੇਸ ਰੱਖਣੇ ਚਾਹੀਦੇ। ਬਿਨਾਂ ਕੇਸਾਂ ਤੋਂ ਗੁਰੂ ਸਾਹਿਬ ਮਹਾਰਾਜ ਕਹਿੰਦੇ ਆ, ਬਿਨ ਕੇਸੰ ਸ਼ਸਤਰੰ ਨਰੰ ਭੇਡ ਜਾਣੂ। ਗੁਰੂ ਸਾਹਿਬ ਕਹਿੰਦੇ ਬਿਨਾਂ ਕੇਸਾਂ ਤੋਂ ਸ਼ਸਤਰਾਂ ਤੋਂ ਭੇਡ ਦੀ ਨਿਆਈਂ ਆ। ਮਹਾਰਾਜ ਕਹਿੰਦੇ ਨੇ ਜਿਹੜੀਆਂ ਚੀਜ਼ਾਂ ਲਿਖੀਆਂ ਆ, ਜਿਨ੍ਹਾਂ ਨੂੰ ਤੁਸੀਂ ਨਹੀਂ ਮੰਨਦੇ। ਇਸ ਕਰਕੇ ਥੋੜ੍ਹਾ ਜਿਹਾ ਸਿਆਣੇ ਬਣਨਾ ਚਾਹੀਦਾ ਸਾਨੂੰ ਇਹਨਾਂ ਪ੍ਰਚਾਰਕਾਂ ਦਾ। ਮੰਨ ਲਓ ਜੇ ਤੁਸੀਂ ਕੋਈ ਚੰਗਾ ਨਹੀਂ ਕਰ ਸਕਦੇ ਤੇ ਇਹਨਾਂ ਬਾਬਤ ਮਾੜਾ ਵੀ ਨਹੀਂ ਬੋਲਣਾ ਚਾਹੀਦਾ, ਜਾਂ ਤੁਸੀਂ ਆਪ ਪ੍ਰਚਾਰਕ ਬਣ ਜਾਓ, ਆਪ ਪ੍ਰਚਾਰਕ ਬਣੋ ਤੇ ਪ੍ਰਚਾਰਕ ਬਣ ਕੇ ਸਿੱਖੀ ਦਾ ਕਰੋ ਤੁਸੀਂ ਪ੍ਰਚਾਰ, ਫਿਰ ਤੁਸੀਂ ਪੈਸੇ ਨਾ ਲਿਓ।
ਕਈ ਜਥੇਬੰਦੀਆਂ ਹੈਗੀਆਂ ਜਿਹੜੇ ਮਾਇਆ ਨਹੀਂ ਲੈਂਦੀਆਂ, ਨਿਸ਼ਕਾਮ ਸੇਵਾ ਕਰਦੀਆਂ। ਤੁਸੀਂ ਸਾਰਿਆਂ ਨੂੰ ਇੱਕੋ ਰੱਸੇ ਹੀ ਮੰਨ ਲਓ ਬੱਧਾ ਆ। ਕਈ ਕਈ ਗੁਰਸਿੱਖ ਹੁੰਦੇ ਆ, ਉਹਨਾਂ ਨੇ ਆਪਣੀਆਂ ਕੋਈ ਸੰਸਥਾਵਾਂ ਚਲਾਈਆਂ ਹੁੰਦੀਆਂ, ਉਹਨਾਂ ਵਾਸਤੇ ਪ੍ਰਚਾਰ ਕਰਦੇ ਆ ਤੇ ਉਹਨਾਂ ਵਾਸਤੇ ਮਾਇਆ ਲੈ ਕੇ ਆਉਂਦੇ, ਫਿਰ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਦੇ ਆ, ਹਨਾ। ਕੋਈ ਕਿਤਾਬਾਂ ਵਾਸਤੇ ਇਕੱਠੇ ਕਰਦਾ, ਕੋਈ ਗਰੀਬ ਬੱਚੀਆਂ ਦੇ ਵਿਆਹ ਕਰਨ ਵਾਸਤੇ ਇਕੱਠੇ ਕਰਦਾ। ਤੇ ਕਈ ਬੰਦੇ ਜਿਹੜੇ ਸਿੱਖ ਆ, ਉਹ ਉਹਨਾਂ ਨੂੰ ਜਿੱਦਾਂ ਉਹਨਾਂ ਕੋਲ ਵਿੱਦਿਆ ਹੀ ਇਹ ਹੁੰਦੀ ਆ ਕੀਰਤਨ ਦੀ ਜਾਂ ਕਥਾ ਦੀ ਜਾਂ ਢਾਡੀ ਕਲਾ ਦੀ ਜਾਂ ਕਵੀਸ਼ਰ ਕਲਾ ਦੀ, ਉਹ ਫਿਰ ਉਸੇ ਕਲਾ ਦੇ ਨਾਲ ਆਪਣਾ ਪਰਿਵਾਰ ਪਾਲਦੇ ਆ। ਤੇ ਤੁਹਾਨੂੰ ਤੇ ਇਤਰਾਜ਼ ਨਹੀਂ ਹੋਣਾ ਚਾਹੀਦਾ। ਮੈਂ ਤੇ ਇਹ ਕਹਿੰਦਾ ਹੁੰਦਾ ਵੀ ਜਿਹੜਾ ਬੰਦਾ ਫ੍ਰੀ ਦੇ ਵਿੱਚ ਪ੍ਰਚਾਰ ਕਰਨਾ ਚਾਹੁੰਦਾ, ਉਹਨੂੰ ਕਰਨ ਦੇਣਾ ਚਾਹੀਦਾ। ਤੁਹਾਨੂੰ ਕਿਸੇ ਨੇ ਰੋਕਿਆ ਵੀ ਤੁਸੀਂ ਨਾ ਪ੍ਰਚਾਰ ਕਰੋ? ਪਰ ਇਹ ਤੇ ਗੱਲ ਨਹੀਂ ਨਾ, ਤੁਸੀਂ ਜਦੋਂ ਤੁਹਾਡਾ ਸੂਤ ਆਉਂਦਾ, ਤੁਸੀਂ ਉਦੋਂ ਵਿਵਾਦਗ੍ਰਸਤ ਜਿੰਨੇ ਪ੍ਰਚਾਰਕ ਆ ਉਹਨਾਂ ਦੀ ਇੰਟਰਵਿਊ ਕਰਕੇ ਪਾ ਦਿੰਦੇ ਆ, ਜਿੰਨੇ ਬੰਦੇ ਵਿਵਾਦਗ੍ਰਸਤ ਆ ਉਹਨਾਂ ਦੀ ਤੁਸੀਂ ਪਾ ਦਿੰਦੇ ਆ। ਕਿਉਂ ਪ੍ਰਚਾਰਕਾਂ ਦੁਆਲੇ ਮਤਲਬ ਖੁਆੜਾ ਲੈ ਕੇ ਪਏ ਆ ਤੁਸੀਂ ਲੋਕ ਵੀ ਸਿੱਖੀ ਖਤਮ ਹੋ ਜਾਏ? ਸਿੱਖੀ ਨਹੀਂ ਖਤਮ ਹੁੰਦੀ। ਜਿਹੜੇ ਪ੍ਰਚਾਰਕ ਆ ਉਹਨਾਂ ਨੂੰ ਗੁਰੂ ਕੀ ਸੰਗਤ ਨੇ ਹਮੇਸ਼ਾ ਮਾਇਆ ਦੇ ਨਾਲ ਨਵਾਜਣਾ, ਉਹਨੇ ਨਵਾਜਦੇ ਰਹਿਣਾ, ਕਿਉਂਕਿ ਉਹ ਗੁਰੂ ਨਾਨਕ ਦੇ ਦਰਬਾਰ ਨਾਲ ਪਿਆਰ ਕਰਨ ਵਾਲੇ ਗੁਰਸਿੱਖਾਂ ਦੇ ਚਰਨ ਵੀ ਧੋ ਕੇ ਅੰਦਰ ਉਹਨਾਂ ਨੂੰ ਵਾੜਦੇ ਆ। ਉਹਨਾਂ ਨੂੰ ਪ੍ਰਸ਼ਾਦਾ ਛਕਾਉਣ ਤੋਂ ਪਹਿਲਾਂ ਹੱਥ ਵੀ ਉਹਨਾਂ ਦੇ ਸੁੱਚੇ ਕਰਾਉਂਦੇ, ਜਿਹੜੇ ਗੁਰੂ ਕੀ ਸੰਗਤ ਆ, ਜਿਹੜੀ ਗੁਰੂ ਸਾਹਿਬ ਨਾਲ ਪਿਆਰ ਕਰਦੀ ਆ, ਜਿਨ੍ਹਾਂ ਨੇ ਈਰਖਾ ਅੰਦਰ ਆਪਣੇ ਪਾਲੀ ਹੋਈ ਆ ਪ੍ਰਚਾਰਕਾਂ ਪ੍ਰਤੀ, ਸਿੱਖਾਂ ਪ੍ਰਤੀ, ਸਿੱਖੀ ਪ੍ਰਤੀ, ਕਿਉਂਕਿ ਕੋਲ ਹੈ ਨਹੀਂ ਨਾ ਦੋਏ ਚੀਜ਼ਾਂ, ਨਾ ਸਿੱਖੀ ਆ ਨਾ ਪ੍ਰਚਾਰਕ ਪੁਣਾ ਆ। ਜਿੱਦਣ ਤੁਸੀਂ ਬਣੋਗੇ ਪ੍ਰਚਾਰਕ, ਮਿਹਨਤ ਕਰੋਗੇ, ਉਦਣ ਫਿਰ ਆ ਕੇ ਗੱਲ ਕਰਿਓ। ਪਹਿਲਾਂ ਆਪ ਜਿੱਦਾਂ ਕੰਮ ਕਰਨੇ ਚਾਹੀਦੇ, ਫਿਰ ਦੂਜੇ ਨੂੰ ਮੰਨ ਲਓ ਉਪਦੇਸ਼ ਕਰਨਾ ਚਾਹੀਦਾ। ਪਹਿਲਾਂ ਆਪ ਫ੍ਰੀ 'ਚ ਜਾਓ, ਸਿੱਖੀ ਦਾ ਕਰੋ ਪ੍ਰਚਾਰ, ਲੋਕਾਂ ਨੂੰ ਦਸਤਾਰਾਂ ਦਿਓ, ਲੋਕਾਂ ਨੂੰ ਕਿਤਾਬਾਂ ਦਿਓ, ਲੋਕਾਂ ਨੂੰ ਲਿਟਰੇਚਰ ਮੰਗਾ ਕੇ ਦਿਓ, ਲੋਕਾਂ ਨੂੰ ਜਿਹੜੇ ਗੁਟਕਾ ਸਾਹਿਬ ਮੰਗਵਾ ਕੇ ਦਿਓ, ਸੈਂਚੀਆਂ ਮੰਗਾ ਕੇ ਦਿਓ, ਨਾਲੇ ਸੰਥਿਆ ਕਰਾਓ ਲੋਕਾਂ ਨੂੰ, ਨਾਲੇ ਅੰਮ੍ਰਿਤ ਛਕਾਓ। ਫਿਰ ਤੁਸੀਂ ਗੱਲ ਕਰਿਓ ਵੀ ਜਿਹੜੇ ਇਹ ਪ੍ਰਚਾਰਕ ਹੈ ਖਤਮ ਹੋਣੇ ਚਾਹੀਦੇ ਆ, ਵੀ ਇਹ ਹੋਣੇ ਹੀ ਨਹੀਂ ਚਾਹੀਦੇ। ਆਪ ਤੇ ਤੁਸੀਂ ਆਪਣੇ ਵਿਆਹ ਦਾ ਅਖੰਡ ਪਾਠ ਕਰਾਉਣਾ ਤੇ ਇਹਨਾਂ ਨੂੰ ਸੱਦਣਾ, ਅਰਦਾਸ ਮਰਗ ਦੀ ਕਰਾਉਣੀ ਤੇ ਇਹਨਾਂ ਨੂੰ ਸੱਦਣਾ, ਤੇ ਲੋਕਾਂ ਨੂੰ ਤੁਸੀਂ ਕਹੀ ਜਾਂਦੇ, ਲੋਕਾਂ ਨੂੰ ਕਾਹਤੋਂ ਸੰਗਤਾਂ ਨੂੰ ਗੁੰਮਰਾਹ ਕਰਦੇ ਆ, ਜਿਹੜੇ ਵਿਚਾਰੇ ਭੋਲੇ ਭਾਲੇ ਆ, ਜਿਹੜੇ ਸਿੱਖੀ ਨਾਲ ਜੁੜੇ ਆ। ਮੇਰੀ ਬੇਨਤੀ ਇਹ ਹੱਥ ਜੋੜ ਕੇ ਤੁਹਾਡੇ ਚਰਨਾਂ 'ਚ ਭਈ ਮੇਰੇ ਵੀਰਿਓ, ਇਹਨਾਂ ਨੂੰ ਜਿਹੜੇ ਸਿੱਖੀ ਨਾਲ ਜੁੜੇ, ਇਹਨਾਂ ਨੂੰ ਰਹਿਣ ਦਿਓ। ਤੁਸੀਂ ਆਪਣਾ ਜਿਹੜਾ ਪ੍ਰਚਾਰ ਆ ਉਹ ਜਿੱਦਾਂ ਤੁਹਾਡੇ ਤੋਂ ਹੁੰਦਾ ਜਾਂ ਤੁਹਾਡਾ ਚੈਨਲ ਚੱਲਦਾ, ਤੁਹਾਡੀਆਂ ਪੱਗਾਂ ਚੱਲਦੀਆਂ ਜਾਂ ਤੁਹਾਡੇ ਜਿਹੜੇ ਹੋਰ ਕੰਮਕਾਰ ਚੱਲਦੇ, ਤੁਸੀਂ ਉਹ ਜੀ ਸਦਕੇ ਚਲਾਓ। ਗੱਪਾਂ ਤੇ ਝੂਠ ਤੋਂ ਥੋੜ੍ਹਾ ਜਿਹਾ ਸੰਕੋਚ ਕਰੋ, ਇਹਨੂੰ ਸੰਕੋਚ ਲਓ। ਇਹ ਚੰਗੀ ਗੱਲ ਆ, ਕਿਉਂਕਿ ਜਿਹੜੇ ਪ੍ਰਚਾਰਕ ਆ ਇਹਨਾਂ ਨੂੰ ਸਿੱਖੀ ਦਾ ਪ੍ਰਚਾਰ ਕਰਨ ਦਿਓ, ਜਿਹੜੇ ਗ੍ਰੰਥੀ ਸਿੰਘ ਬਣਦੇ ਉਹਨਾਂ ਨੂੰ ਬਣਨ ਦਿਓ। ਅੱਗੇ ਬਹੁਤ ਵਿਵਾਦਗ੍ਰਸਤ ਮੁੱਦੇ ਆ, ਲੋਕਾਂ ਨੂੰ ਤੁਸੀਂ ਕਹੀ ਜਾਂਦੇ ਜੀ ਕੰਟਰੋਵਰਸੀ ਚੱਲਦੀ ਆ ਜੀ ਸੋਸ਼ਲ ਨੈਟਵਰਕ ਤੇ, ਸੋਸ਼ਲ ਮੀਡੀਆ ਤੇ ਲੋਕ ਕੰਟਰੋਵਰਸੀਆਂ ਕਰਦੇ, ਤੁਸੀਂ ਘੱਟ ਆ।
ਤੁਸੀਂ ਵੀ ਤੇ ਇਹ ਕਾਰਜ ਕਰਦੇ ਆ, ਲੋਕਾਂ ਨੂੰ ਤੁਸੀਂ ਕਹੀ ਜਾਂਦੇ ਵੀ ਤੁਹਾਡੇ ਤਾਂ ਮੰਨ ਲਓ ਕੋਈ ਉਹ ਕੰਟਰੋਵਰਸੀਆਂ ਕਰਦੇ ਜਿਹੜੇ ਤੁਹਾਡੇ ਖਿਲਾਫ ਬੋਲਦੇ ਜਾਂ ਤੁਹਾਡੇ ਪਾਲੇ ਹੋਏ ਬੰਦਿਆਂ ਦੇ ਖਿਲਾਫ ਬੋਲਦੇ ਆ। ਇਹ ਹੀ ਆ ਤੁਹਾਡੇ ਤੁਹਾਨੂੰ ਮੈਂ ਇਹ ਤਕੀਦ ਵੀ ਕਰਦਾ ਵੀ ਪ੍ਰਚਾਰਕਾਂ ਬਾਬਤ ਬੋਲਣ ਦਾ ਫਾਇਦਾ ਕੋਈ ਨਹੀਂ ਹੈਗਾ। ਇਹ ਮਿਹਨਤਕਸ਼ ਆ, ਮਿਹਨਤ ਕਰਦੇ ਆ ਤੇ ਗੁਰਸਿੱਖੀ ਨਾਲ ਜੁੜੇ ਆ। ਇਹਨਾਂ ਨੇ ਜੁੜੇ ਵੀ ਰਹਿਣਾ ਤੇ ਸੰਗਤਾਂ ਨੇ ਇਹਨਾਂ ਨੂੰ ਪਿਆਰ ਹੋਰ ਵੀ ਕਰਨਾ, ਵਾਧੂ ਪਿਆਰ ਦੇਣਾ। ਕਈ ਬੰਦਿਆਂ ਨੂੰ ਹੁੰਦਾ ਵੀ ਅਸੀਂ ਬੋਲ ਕੇ ਤੁਹਾਡੇ ਵਿਊ ਨਹੀਂ ਵਧਣੇ, ਨਾ ਤੁਹਾਡੇ ਬਹੁਤੇ ਕੈਂਪ ਲੱਗਣੇ ਆ। ਚੰਗੀਆਂ ਗੱਲਾਂ ਨਹੀਂ ਹੈਗੀਆਂ ਜਿਹੜੀਆਂ ਤੁਸੀਂ ਕਰਦੇ ਆ, ਠੀਕ ਆ। ਆਪਣਾ ਪ੍ਰਚਾਰ ਕਰੋ ਤੁਸੀਂ, ਜੀ ਸਦਕੇ ਕਰੋ। ਜਿਹੜੇ ਪ੍ਰਚਾਰਕ ਆਉਂਦੇ ਆ, ਨਾਲੇ ਤੁਸੀਂ ਉਹਨਾਂ ਨੂੰ 5 ਰੁਪਈਏ ਦੇਈ ਜਾਂਦੇ, ਨਾਲੇ ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ ਆ, ਕਿਉਂਕਿ ਭੋਲੇ ਭਾਲੇ ਵੀਰ ਆ, ਉਹਨਾਂ ਨੂੰ ਮਗਰ ਲਾ ਲੈਂਦੇ ਆ ਤੁਸੀਂ ਲੋਕ। ਇਹਨਾਂ ਦਾ ਫਾਇਦਾ ਕੋਈ ਨਹੀਂ। ਤੁਹਾਡੀ ਖਾਤਰ ਜਿਹੜੇ ਲੜਦੇ ਆ ਉਹ ਵੀ ਬੇਵਕੂਫ ਆ। ਮੈਂ ਕਹਿੰਦਾ ਨਾ, ਜਿਹੜੇ ਵਿਵਾਦਗ੍ਰਸਤ ਪ੍ਰਚਾਰਕ ਆ, ਜਦੋਂ ਤੁਸੀਂ ਉਹਨਾਂ ਦੇ ਬਾਬਤ ਉਹਨਾਂ ਦੇ ਨਾਲ ਖੜ੍ਹ ਕੇ ਤੁਸੀਂ ਦੂਜੇ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹੋ, ਤੁਹਾਡੇ ਵਾਸਤੇ ਚੰਗੀ ਗੱਲ ਨਹੀਂ ਹੈਗੀ। ਚੰਗੇ ਪ੍ਰਚਾਰਕ ਹਮੇਸ਼ਾ ਉਹਨਾਂ ਦਾ ਪੰਥ ਸਤਿਕਾਰ ਹੁੰਦਾ, ਉਹਨਾਂ ਨੂੰ ਇਹ ਨਹੀਂ ਧੜੇਬੰਦੀ ਦੇ ਹੁੰਦੇ ਆ, ਧੜੇਬੰਦੀ ਦਾ ਪ੍ਰਚਾਰਕ ਨਹੀਂ ਹੁੰਦਾ। ਹਮੇਸ਼ਾ ਸਿੱਖੀ ਦਾ, ਗੁਰੂ ਨਾਨਕ ਦੇ ਦਰਬਾਰ ਦਾ ਪ੍ਰਚਾਰ ਕਰਨ ਵਾਲਾ ਪ੍ਰਚਾਰਕ ਹੁੰਦਾ। ਇਹ ਮੈਂ ਤੁਹਾਨੂੰ ਬੇਨਤੀ ਕਰਨੀ ਸੀ ਵੀ ਪ੍ਰਚਾਰਕਾਂ ਬਾਬਤ ਜ਼ਹਿਰ ਉਗਲਣਾ ਮੰਨ ਲਓ ਪੰਥ ਦੇ ਵਿੱਚ ਇਹ ਬੰਦ ਕਰ ਦਿਓ। ਬਹੁਤ ਜਾਣੇ ਅੱਗੇ ਵੀ ਪਹਿਲਾਂ ਵੀ ਕਈ ਵਾਰੀ ਨਹੀਂ ਜ਼ੋਰ ਲਾ ਲਿਆ, ਜਿਹੜੇ ਆਪਣੇ ਆਪ ਨੂੰ ਪੜ੍ਹੇ ਲਿਖੇ ਕਹਾਉਂਦੇ, ਦੋ ਚਾਰ ਕਿਤਾਬਾਂ ਲਿਖ ਲੈਂਦੇ ਜਾਂ ਪੜ੍ਹ ਲੈਂਦੇ ਆ, ਹਨਾ, ਡਾਕਟਰ, ਪ੍ਰੋਫੈਸਰ ਜਾਂ ਕਈ ਕਥਾਵਾਚਕ ਵੀ ਬਣੇ ਆ ਜਿਹੜੇ ਬਹੁਤ ਪੜ੍ਹੇ ਲਿਖੇ ਬਣੇ ਆ। ਹਰੇਕ ਨੂੰ ਡੇਰੇਵਾਦੀਆ, RSS ਵਾਲਾ, ਇਹ ਆਪੇ ਟੈਗ ਨਾ ਦੇਈ ਜਾਇਆ ਕਰੋ ਲੋਕਾਂ ਨੂੰ। ਤੁਹਾਨੂੰ ਜਿਹੜਾ ਮੈਨੂੰ ਪਤਾ ਆ ਵੀ ਤੁਸੀਂ ਜਾਂਦੇ ਆਉਂਦੇ ਆ ਸਰਕਾਰੀ ਦਰਬਾਰੇ ਦਫ਼ਤਰਾਂ 'ਚ, ਇਸ ਕਰਕੇ ਮੈਂ ਤੁਹਾਨੂੰ ਕਿਹਾ, ਕਿਉਂਕਿ ਪਰਸਨਲੀ ਤੌਰ 'ਤੇ ਮੈਂ ਬਹੁਤ ਸਾਰੇ ਬੰਦਿਆਂ ਨੂੰ ਮੰਨ ਲਓ ਜਾਣਦਾ ਆ ਜਿਹੜੇ ਇੱਦਾਂ ਪ੍ਰਚਾਰਕਾਂ ਨੂੰ ਬਹੁਤ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ। ਮੈਂ ਪਰਸਨਲੀ ਉਹਨਾਂ ਨੂੰ ਜਾਣਦਾ ਕਰਕੇ ਮੈਂ ਉਹਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਸੀਗਾ ਵੀ ਕਈ ਦਿਨਾਂ ਤੋਂ ਮੈਂ ਇਹ ਜਿਹੜੀ ਵੀਡੀਓ ਚੱਲਦੀ ਸੀਗੀ ਮੈਂ ਦੇਖਦਾ ਰਿਹਾ, ਪਰ ਮੈਂ ਬੋਲਣਾ ਨਹੀਂ ਸੀ ਚਾਹੁੰਦਾ। ਮੈਂ ਕਿਹਾ ਖਰਿਆ ਹੋਰ ਸਿੱਖ ਪੰਥ ਦੇ ਬਹੁਤ ਸਾਰੇ ਬੰਦੇ ਆ ਜਿਹੜੇ ਬਹੁਤ ਮਹਾਨ ਪ੍ਰਚਾਰਕ ਆ, ਜਿਹੜੇ ਆਪਣੇ ਆਪ ਨੂੰ ਵੱਡੇ ਵੱਡੇ ਕਮਾਂਡਰ ਵੀ ਕਹਾਉਂਦੇ ਆ ਤੇ ਕਈ ਜਗ੍ਹਾ ਕਈ ਸੰਸਥਾਵਾਂ ਨਾਲ, ਸੰਪਰਦਾਵਾਂ ਨਾਲ ਕਈ ਕਈ ਜਗ੍ਹਾ ਤੇ ਜੁੜੇ ਹੋਏ ਆਪਣੇ ਆਪ ਨੂੰ ਦੱਸਦੇ ਆ। ਮੈਂ ਕਿਹਾ ਸ਼ਾਇਦ ਆਪਣਾ ਜਿਹੜਾ ਉਹਨਾਂ ਦਾ ਬਣਦਾ ਸਵਾਲ ਜਵਾਬ ਆ ਉਹ ਜ਼ਰੂਰ ਦੇਣਗੇ, ਕਿਉਂਕਿ ਉਹਨਾਂ ਦਾ ਤੋਰੀ ਫੁਲਕਾ ਨਹੀਂ ਚੱਲਣਾ ਜੇ ਉਹਨੇ ਕਿਸੇ ਦੇ ਖਿਲਾਫ ਪਾਤੀ, ਮੈਨੂੰ ਪਤਾ ਇਸ ਕਰਕੇ। ਤੇ ਮੈਂ ਇਹ ਬੇਨਤੀਆਂ ਕਰਨੀਆਂ ਸੀਗੀਆਂ ਤੇ ਪ੍ਰਚਾਰਕਾਂ ਬਾਬਤ ਜ਼ਹਿਰ ਉਗਲਣਾ ਸਾਨੂੰ ਬੰਦ ਕਰਨਾ ਚਾਹੀਦਾ ਹੈ। ਇਹ ਗੁਰੂ ਸਾਹਿਬ ਦੇ ਥਾਪੇ ਹੋਏ ਹੁੰਦੇ ਆ ਪ੍ਰਚਾਰਕ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।